ਕਹਿੰਦੇ ਇੱਥੇ ਹੁਣ ਬਦਲਾਅ ਹੀ ਆਵੇ। ਅਸੀਂ ਪਹਿਲੀਆਂ ਸਰਕਾਰਾਂ ਤੇ ਸਾਰਿਆਂ ਤੇ ਵਿਸ਼ਵਾਸ ਕਰਕੇ ਦੇਖ ਲਿਆ ਸੀ ਤੇ ਕਹਿੰਦੇ ਇੱਥੇ ਵੀ Modi ਦੀ ਸਰਕਾਰ ਹੀ ਆ ਜਾਵੇ। ਜਿਹੜੇ ਸਾਡੇ ਕੰਮ ਰੁਕੇ ਹੋਏ ਆ, ਕੰਮ ਤੇ ਕੋਈ ਸਿਰੇ ਚੜਿਆ ਨਹੀਂ।
ਕਿਹਦੀ ਸਰਕਾਰ ਬਣੇਗੀ, ਆਮ ਆਦਮੀ ਪਾਰਟੀ, ਨਰਿੰਦਰ ਭਾਈ Modi ਜਾਂ ਰਾਹੁਲ?
ਨਰਿੰਦਰ ਭਾਈ Modi.
ਕਿਹਦੀ ਸਰਕਾਰ ਬਣੇਗੀ, ਨਰਿੰਦਰ ਭਾਈ Modi ਜਾਂ rahul gandhi?
Modi ਦੀ।
narendra modi ਤਾਂ ਕਦੇ ਨਹੀਂ ਆ ਸਕਦਾ, ਨਾ ਹੀ ਆਉਣਾ ਚਾਹੀਦਾ, ਕਿਉਂਕਿ ਝੂਠ ਬੋਲਦਾ ਹੈਗਾ। ਤੇ ਜਿਹੜੇ ਪਹਿਲਾਂ ਜੁਮਲੇ ਜਮਲੇ ਦੱਸਦਾ ਰਿਹਾ, ਮੇਰਾ ਟੀਵੀ ਦੇ ਉੱਪਰ ਹੀ ਅਮਿਤ ਸ਼ਾਹ ਕਹਿ ਰਿਹਾ ਬਹੁਤ ਜੁਮਲਾ ਥਾ 15 ਲੱਖ ਰੁਪਏ ਦਾ। ਕੋਈ ਇੰਨੀ ਬੇਸ਼ਰਮ ਵਾਲੀ ਗੱਲ ਹੈ। ਮੈਂ ਲੋਕਾਂ ਨੂੰ ਵੀ ਬੇਵਕੂਫ ਬਣਾ ਰਹੇ ਨੇ। ਪਬਲਿਕ ਹੁਣ ਬੇਵਕੂਫ ਉਨੀ ਹੈ ਨਹੀਂ ਜਿੰਨੀ ਕਣ ਉਹਨਾਂ ਨੂੰ ਪਤਾ ਵੀ 10 ਸਾਲ ਉਹਨਾਂ ਨੇ ਕੀ ਕੀਤਾ ਤੇ ਹੁਣ ਅਗਲੀ ਵਾਰੀ ਚੇਂਜ ਆਣੀ ਆਣੀ ਹੈ।
ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਬੜਾ ਭਖਿਆ ਹੋਇਆ ਹੈ, ਪੰਜਾਬ ਦੇ ਵਿੱਚ ਵੀ ਸਿਆਸਤ ਜਿਹੜੀ ਆ ਗਰਮਾਈ ਜਾ ਰਹੀ ਆ। ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਵਿਧਾਇਕ ਨੇ, ਐਮਪੀ ਨੇ, ਦੂਸਰੀਆਂ ਪਾਰਟੀਆਂ ਛੱਡ ਕੇ ਦੂਸਰੀ ਪਾਰਟੀ ਜੁਆਇਨ ਕਰ ਰਹੇ ਨੇ ਟਿਕਟ ਨੂੰ ਲੈ ਕੇ। Jalandhar ਦੇ ਵਿੱਚ ਬੜਾ ਮਾਹੌਲ ਭਖਿਆ ਹੋਇਆ ਹੈ। ਕੱਲ੍ਹ ਹੀ ਮਹਿੰਦਰ ਸਿੰਘ ਕੇਪੀ ਵੱਲੋਂ ਜਿਹੜੀ ਆ ਅਕਾਲੀ ਦਲ ਪਾਰਟੀ ਜਿਹੜੀ ਜੁਆਇਨ ਕਰ ਲਈ ਗਈ ਤੇ ਇਹ ਹੋਰ ਜ਼ਿਆਦਾ ਮਾਹੌਲ ਜਿਹੜਾ ਭਖ ਗਿਆ। ਇਸੇ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਸ ਤੋਂ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ ਚਰਨਜੀਤ ਚੰਨੀ ਅਤੇ BJP ਤੋਂ ਜਿਹੜੇ ਨੇ ਸੁਸ਼ੀਲ ਕੁਮਾਰ ਰਿੰਕੂ ਤੇ BSP ਤੋਂ ਬਲਵਿੰਦਰ। ਤੇ ਹੁਣ ਦੇਖਣਾ ਹੋਗਾ ਕਿ Jalandhar ਤੋਂ ਜਿਹੜਾ ਵਾ ਕੌਣ ਜਿਹੜਾ ਬਾਜੀ ਮਾਰੇਗਾ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ, ਆਇਓ ਫਿਰ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਿਹਾ ਦੁਬਾਰਾ ਭਾਰਤ ਦੇ ਵਿੱਚ ਤੇ ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ Modi ਜਾਂ rahul gandhi?
ਅਸੀਂ ਤੇ ਕਹਿੰਦੇ ਇੱਥੇ ਹੁਣ ਬਦਲਾਅ ਹੀ ਆਵੇ। ਅਸੀਂ ਪਹਿਲੀਆਂ ਸਰਕਾਰਾਂ ਤੇ ਸਾਰਿਆਂ ਤੇ ਵਿਸ਼ਵਾਸ ਕਰਕੇ ਦੇਖ ਲਿਆ ਸੀ ਤੇ ਕਹਿੰਦੇ ਇੱਥੇ ਵੀ Modi ਦੀ ਸਰਕਾਰ ਹੀ ਆ ਜਾਵੇ। ਜਿਹੜੇ ਸਾਡੇ ਕੰਮ ਰੁਕੇ ਹੋਏ ਆ, ਕੰਮ ਤੇ ਕੋਈ ਸਿਰੇ ਚੜਿਆ ਨਹੀਂ। ਨਾ ਸ਼ਮਸ਼ਾਨ ਘਾਟ ਦਾ, ਸੜਕਾਂ ਦਾ ਹਾਲ ਦੇਖ ਲਓ। ਪੰਜਾਬ 'ਚ ਪੂਰੇ ਮਤਲਬ ਕਿ ਨਸ਼ਾਖੋਰੀ ਵਗੈਰਾ ਵਗੈਰਾ ਵਧੀ ਆ, ਘਟੀ ਨਹੀਂ ਹੈ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਸਾਰੀ?
ਸਾਨੂੰ ਤਾਂ ਕੋਈ ਇਹਦੇ 'ਚ ਸੁਧਾਰ ਦਿਸਿਆ ਨਹੀਂ। ਜਿੱਦਾਂ ਪਹਿਲਾਂ ਸੀ ਉਹੀ ਹਾਲ ਹੋਣਾ, ਉਹ ਤੋਂ ਵਧੀਆ ਹੀ ਆ, ਕੰਮ ਘਟਿਆ ਨਹੀਂ ਗਾ। ਕੋਈ ਵੀ ਆਪਾਂ ਸੁਧਾਰ ਦੇਖੀਏ, ਸੁਧਾਰ ਤਾਂ ਕੋਈ ਹੈ ਨਹੀਂ ਇਹਦੇ 'ਚ।
ਆਮ ਆਦਮੀ ਨੇ ਕਿਹਾ ਸੀਗਾ, ਪਾਰਟੀ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਵਾਂਗੇ, ਪਰ ਬਦਲਾਵ ਇੱਦਾਂ ਦਾ ਆ ਰਿਹਾ ਕਿ ਇਹਨਾਂ ਦੇ ਆਪਣੇ ਜਿਹੜੇ ਐਮਪੀ ਵਿਧਾਇਕ ਆ ਉਹ ਆਮ ਆਦਮੀ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ। ਕਿਵੇਂ ਦੇਖਦੇ ਹੋ ਸਾਰਾ?
ਇਹ ਵਿਧਾਇਕ ਤੇ ਸਾਰੀਆਂ ਪਾਰਟੀਆਂ ਦੇ ਇੱਧਰ ਉੱਧਰ ਹੋ ਰਹੇ ਨੇ, ਕੋਈ ਇਕੱਲੇ ਆਮ ਪਾਰਟੀ ਦੇ ਨਹੀਂ ਹੋ ਰਹੇ। ਸਾਰੀਆਂ ਪਾਰਟੀਆਂ ਦੇ ਇੱਧਰ ਉੱਧਰ ਵਿਧਾਇਕ ਹੋ ਰਹੇ ਨੇ। ਪਰ ਇਹ ਚਾਹੀਦਾ ਨਹੀਂ ਹੋਣਾ, ਸਾਨੂੰ ਵਿਸ਼ਵਾਸ ਹੀ ਉੱਠੀ ਜਾਣ ਡਿਆ ਵੀ ਕਿਹਨੂੰ ਵੋਟ ਪਾਈਏ ਤੇ ਕਿਹਨੂੰ ਨਾ ਪਾਈਏ।
ਅੰਕਲ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਇਲੈਕਸ਼ਨ ਆ ਰਹੇ ਨੇ ਦੁਬਾਰਾ, ਕਿਹਦੀ ਸਰਕਾਰ ਬਣੇਗੀ, ਆਮ ਆਦਮੀ ਪਾਰਟੀ, ਨਰਿੰਦਰ ਭਾਈ Modi ਜਾਂ ਰਾਹੁਲ?
ਨਰਿੰਦਰ ਭਾਈ Modi.
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੀ ਕਾਰਗੁਜ਼ਾਰੀ ਲੱਗੀ ਤੁਹਾਨੂੰ?
ਆਪ ਆਦਮੀ ਪਾਰਟੀ ਨੇ ਜਿਵੇਂ ਕਿ ਬਿੱਲ ਮਾਫ ਕੀਤੇ ਆ, ਉਹ ਅੱਛਾ ਕੰਮ ਕੀਤਾ ਵੇ। ਫਿਰ ਉਹਨਾਂ ਨੇ 1000 ਰੁਪਈਆ ਕਿਹਾ ਸੀ ਬੀਬੀਆਂ ਨੂੰ, ਉਹ ਨਹੀਂ ਅਜੇ ਤੱਕ ਆਇਆ। ਅਗਰ ਉਹ ਆ ਜਾਏ ਤੇ ਅੱਛਾ ਕੰਮ। ਵੈਸੇ ਉਹ ਵੀ ਡਿਵੈਲਪਮੈਂਟ ਦਾ ਕੰਮ ਕਰ ਰਹੇ ਨੇ, ਲੇਕਿਨ ਸੈਂਟਰ ਵਿੱਚ ਸਰਕਾਰ BJP ਦੀ ਹੀ ਆਏਗੀ।
BJP ਕਿਉਂਕਿ ਕਿਸਾਨ ਵੀ ਇਹਨਾਂ ਦਾ ਵਿਰੋਧ ਕਾਫੀ ਕਰ ਰਹੇ ਕਿ ਪੰਜਾਬ ਦੇ ਵਿੱਚ ਵੀ ਜਗ੍ਹਾ ਜਗ੍ਹਾ ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਕਾਫੀ ਹੋ ਰਿਹਾ, ਕਿਵੇਂ ਦੇਖਦੇ ਹੋ ਸਾਰਾ?
ਜਿੱਦਾਂ ਟ੍ਰਿਪਲ ਤਲਾਕ ਸੀ, ਫਿਰ ਧਾਰਾ 370 ਤੋੜੀ, ਫਿਰ ਉਹਨਾਂ ਨੇ ਹੋਰ ਵੀ ਵਿਕਾਸ ਦੇ ਕੰਮ, ਫੌਜੀਆਂ ਬਾਰੇ ਬਹੁਤ ਅੱਛਾ ਕੰਮ ਕੀਤਾ ਹੈ, ਜਿੱਦਾਂ ਰਫਾਲ ਖਰੀਦੇ, ਹੋਰ ਵੀ ਕਾਫੀ ਅੱਛੇ ਕੰਮ ਕੀਤੇ ਹੈਗੇ ਨੇ ਤੇ ਇਸ ਕਰਕੇ ਨਰਿੰਦਰ ਭਾਈ ਮੋਦੀ ਆਉਣਗੇ।
ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਕਾਫੀ ਜਿਹੜੀ ਆ ਸਿਆਸਤ ਭਖ ਰਹੀ ਆ ਕਿ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਵਿਧਾਇਕ ਜਾਂ ਐਮਪੀ ਆ ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ, ਕਿਵੇਂ ਦੇਖਦੇ ਹੋ ਸਾਰਾ?
ਇਹ ਤੇ ਵੈਸੇ ਠੀਕ ਗੱਲ ਨਹੀਂ ਹੈਗੀ। ਜਿਹੜੇ ਕਿ ਪੁਰਾਣੇ ਬੰਦੇ ਹੁੰਦੇ ਆ, ਉਹਨਾਂ ਦਾ ਪੱਤਾ ਕੱਟਿਆ ਜਾਂਦਾ ਹੈਗਾ ਇਹ, ਲੇਕਿਨ ਕਿਸੇ ਵੀ ਕੋਈ ਵੀ ਪਾਰਟੀ ਦਾ ਬੰਦਾ ਇੱਧਰ ਉੱਧਰ ਜਾ ਰਿਹਾ, ਉਹ ਗਲਤ ਹੋ ਰਿਹਾ।
ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਨਾਲ ਇਹ ਗਲਤ ਕਰ ਰਹੇ ਆ? ਪਹਿਲਾਂ ਲੋਕ ਉਹਨਾਂ ਨੂੰ ਬਣਾਉਂਦੇ ਆ ਵੋਟ ਪਾ ਕੇ ਕਿ ਸਾਡਾ ਬੰਦਾ ਸਾਡੇ ਲਈ ਕੰਮ ਕਰੇਗਾ, ਪਰ ਇਹ ਦੂਸਰੀ ਪਾਰਟੀਆਂ ਦੇ ਵਿੱਚ ਚਲੇ ਜਾਂਦੇ ਨੇ, ਫਿਰ ਉਸ ਪਾਰਟੀ ਬਾਰੇ ਗਲਤ ਬੋਲਦੇ ਨੇ ਸਰ।
ਇਹ ਤੇ ਮੈਂ ਕਹਿੰਦਾ ਪਹਿਲੇ ਤੁਹਾਨੂੰ, ਇਹ ਸਿਆਸਤਦਾਨ ਨੇ, ਇਹ ਕੁਝ ਵੀ ਕਰ ਸਕਦੇ ਨੇ, ਲੇਕਿਨ ਇਹ ਆਮ ਪਬਲਿਕ ਵਿੱਚ ਇਹਨਾਂ ਦਾ ਜਿਹੜਾ ਵਜੂਦ ਜਿਹੜਾ ਨਾ ਉਹ ਗਲਤ ਜਾਂਦਾ ਹੈਗਾ।
ਭਾਈ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਦੁਬਾਰਾ ਆ ਰਹੇ ਆ, ਕਿਹਦੀ ਸਰਕਾਰ ਬਣੇਗੀ, ਨਰਿੰਦਰ ਭਾਈ ਮੋਦੀ ਜਾਂ rahul gandhi?
Modi ਦੀ।
ਕਿਉਂ ਜੀ?
ਕਿਉਂਕਿ ਉਹ ਕੰਮ ਕਰ ਰਹੇ ਨੇ ਦੇਸ਼ ਲਈ।
ਕੀ ਕੀ ਕੰਮ ਕੀਤੇ ਸਾਰੇ ਉਹਨਾਂ ਨੇ?
ਇਹ ਜਿਹੜੇ ਚਪੇੜਾਂ ਮਾਰਦੇ ਸੀ ਸਾਡੇ ਫੌਜੀਆਂ ਨੂੰ, ਉਹ ਤਾਂ ਨਹੀਂ ਹੁਣ ਮਾਰਦੇ।
ਜੀ। ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਕਿਵੇਂ ਕੰਮ ਕਰ ਰਹੀ ਹੈ?
ਇਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਦੇ ਹੀ ਪਏ ਹੋ ਕਿ ਕਿਹੜੇ ਕੰਮ ਹੋ ਰਹੇ। ਕਿਤੇ ਕਿਤੇ ਸੀਵਰੇਜ ਬੰਦ ਨੇ, ਕਿਤੇ ਗਲੀਆਂ 'ਚ ਕੂੜੇ ਪਏ ਦੇ ਨੇ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ।
ਇਹਨਾਂ ਨੇ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਕੀ ਬਦਲਾਵ ਆ ਗਿਆ?
ਤੁਸੀਂ ਇਹ ਜਿਹੜੀਆਂ ਗੱਲਾਂ ਦੇਖ ਰਹੇ ਹੋ, ਬਦਲਾਅ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕਿੰਨਾ ਕੀ ਬਦਲਾਅ ਆਇਆ।
ਇਹਨਾਂ ਦੇ ਵਿਧਾਇਕ ਜਿਹੜੇ ਆ ਉਹ ਆਮ ਆਦਮੀ ਤੋਂ ਜਿਹੜੇ ਐਮਪੀ ਆ ਉਹ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ BJP join ਕਰ ਰਹੇ ਆ, ਕਿਵੇਂ ਦੇਖਦੇ ਹੋ ਸਾਰਾ, ਕੀ ਇਹੀ ਬਦਲਾਵ ਆ?
ਨਹੀਂ, ਇਹ ਬਦਲਾਅ ਨਹੀਂ ਹੈਗਾ, ਇਹ ਗਲਤ ਬਦਲਾਅ ਹੈਗਾ। ਅੱਜ ਇੱਥੇ ਹੋ, ਕੱਲ੍ਹ ਉੱਥੇ ਹੋ, ਕੱਲ੍ਹ ਉੱਥੇ ਹੋ, ਅੱਜ ਇੱਥੇ ਹੋ, ਇਹ ਬਦਲਾਅ ਥੋੜ੍ਹੀ ਹੈ।
ਕੀ ਤੁਹਾਨੂੰ ਲੱਗ ਰਿਹਾ ਕਿ ਜਨਤਾ ਇਸ ਵਾਰ ਇਹਨਾਂ ਨੂੰ ਜਵਾਬ ਦੇਗੀ ਜਿਹੜੀ ਇਹ ਪਾਰਟੀਆਂ ਛੱਡ ਕੇ ਇੱਧਰ ਉੱਧਰ ਜਾ
ਦੇਣਾ ਚਾਹੀਦਾ, ਦੇਣਾ ਚਾਹੀਦਾ, ਕਿਉਂ ਨਹੀਂ ਦੇਣਾ ਚਾਹੀਦਾ? ਤੁਹਾਡਾ ਹੱਕ ਬਣਦਾ, ਜਦੋਂ ਤੁਸੀਂ ਵੋਟ ਪਾਉਂਦੇ ਹੋ ਤੁਹਾਡਾ ਹੱਕ ਬਣਦਾ।
ਪਾਰਟੀ ਛੱਡ ਕੇ ਜਦੋਂ ਜਾਂਦੇ ਆ ਇਹ ਜਨਤਾ ਦੇ ਨਾਲ ਧੋਖਾ ਕਰਦੇ ਆ ਇਹ ਸਾਰੇ, ਕੀ ਕਿਵੇਂ ਦੇਖਦੇ ਹੋ ਸਾਰੇ?
ਤੇ ਇਹਨਾਂ ਨੂੰ ਵੀ ਧੋਖਾ ਦੇਣਾ ਚਾਹੀਦਾ। ਜਦੋਂ ਸਾਡਾ ਅਧਿਕਾਰ ਹੈਗਾ, ਵੋਟ ਪਾਉਂਦੇ ਆ, ਕਾਹਦੇ ਲਈ ਪਾਉਂਦੇ ਆ? ਜੇ ਉਹ ਧੋਖਾ ਦਿੰਦੇ ਤਾਂ ਸਾਨੂੰ ਵੀ ਧੋਖਾ ਦੇਣਾ ਚਾਹੀਦਾ।
ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਵਿਕਾਸ ਹੋਇਆ ਇਸ ਟਾਈਮ ਇੱਥੇ?
ਵਿਕਾਸ ਆ, ਦੇਖ ਲਓ ਕੂੜਾ ਕਿੰਨਾ।
ਵਿਕਾਸ ਦੇਖ ਲਓ, ਇਹ ਕਿੰਨਾ ਹੋਇਆ ਦਾ, ਕਿੰਨਾ ਕੂੜਾ।
ਭਗਵੰਤ ਮਾਨ ਕਹਿੰਦੇ ਸੀ ਪਹਿਲਾਂ ਕਿ ਦੂਸਰੀਆਂ ਪਾਰਟੀਆਂ ਨੂੰ ਕਿ ਆਪਣੀਆਂ ਪੋਸਟਰਾਂ ਦੇ ਉੱਤੇ ਫੋਟੋਆਂ ਲਗਵਾਉਂਦੇ ਪਏ ਆ, ਤੇ ਹੁਣ ਇਹ ਆਪਣੀਆਂ ਹਰੇਕ ਪੋਸਟਰ ਲਗਵਾ ਰਹੇ ਹਰੇਕ ਹਰੇਕ ਜਗ੍ਹਾ ਤੇ, ਕਿਵੇਂ ਦੇਖਦੇ ਹੋ ਸਾਰਾ?
ਉਹ ਲਵਾਈ ਯਾਰ, ਪੋਸਟਰ ਲੱਗਣ ਨਾਲ ਥੋੜਾ ਹਰਿਆਲੀ ਆ ਜਾਣੀ ਹੈ। ਪੋਸਟਰ ਲੱਗਣ ਨਾਲ ਥੋੜਾ ਹਰਿਆਲੀ ਆ ਜਾਣੀ ਹੈ। ਹਰਿਆਲੀ ਤੇ ਤਾਂ ਹੀ ਆਏਗੀ ਨਾ ਜੇ ਅਸੀਂ ਕੰਮ ਕਰਾਂਗੇ। ਬਾਕੀ ਇਹ ਤੁਸੀਂ ਦੇਖ ਲਓ, ਇਹ ਕਿੰਨਾ ਗੰਦ ਪਿਆ ਦਾ, ਕਿੰਨਾ ਕੂੜਾ। ਹਾਂਜੀ।
ਆਮ ਜਨਤਾ ਦੇ ਨਾਲ ਗੱਲਬਾਤ ਕਰਦੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਇਹ ਵੀ ਬਾਕੀ ਪਾਰਟੀਆਂ ਵਾਂਗੂ ਹੀ ਨਿਕਲੀ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ, ਸਰਦਾਰ ਜੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਰੀ ਇਲੈਕਸ਼ਨਾਂ ਨੂੰ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਹੇ ਨੇ ਦੁਬਾਰਾ, ਕਿਹਦੀ ਸਰਕਾਰ ਬਣ ਸਕਦੀ ਹੈ, rahul gandhi ਜਾਂ ਨਰਿੰਦਰ ਭਾਈ ਮੋਦੀ?
Narendra Modi ਤਾਂ ਕਦੇ ਨਹੀਂ ਆ ਸਕਦਾ, ਨਾ ਹੀ ਆਉਣਾ ਚਾਹੀਦਾ, ਕਿਉਂਕਿ ਝੂਠ ਬੋਲਦਾ ਹੈਗਾ ਤੇ ਜਿਹੜੇ ਪਹਿਲਾਂ ਜੁਮਲੇ ਜਮਲੇ ਦੱਸਦਾ ਰਿਹਾ, ਮੇਰਾ ਟੀਵੀ ਦੇ ਉੱਪਰ ਹੀ ਅਮਿਤ ਸ਼ਾਹ ਕਹਿ ਰਿਹਾ ਉਹ ਤਾਂ ਜੁਮਲਾ ਥਾ 15 ਲੱਖ ਰੁਪਏ ਦਾ। ਕੋਈ ਇੰਨੀ ਬੇਸ਼ਰਮ ਵਾਲੀ ਗੱਲ ਹੈ। ਮੈਂ ਲੋਕਾਂ ਨੂੰ ਵੀ ਬੇਵਕੂਫ ਬਣਾ ਰਹੇ ਨੇ। ਪਬਲਿਕ ਹੁਣ ਬੇਵਕੂਫ ਉਨੀ ਹੈ ਨਹੀਂ ਜਿੰਨੀ ਕਣ ਉਹਨਾਂ ਨੂੰ ਪਤਾ ਵੀ 10 ਸਾਲ ਉਹਨਾਂ ਨੇ ਕੀ ਕੀਤਾ ਤੇ ਹੁਣ ਅਗਲੀ ਵਾਰੀ ਚੇਂਜ ਆਣੀ ਆਣੀ ਹੈ। ਇਹ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਪ੍ਰਧਾਨ ਮੰਤਰੀ ਬਣਨਾ, ਪਰ ਮੋਦੀ ਮੇਰਾ ਖਿਆਲ ਨਹੀਂ ਬਣੇਗਾ।
ਇਸ ਵਾਰ ਇੱਕ ਨਾਰਾ ਵੀ ਲਗਾ ਰਿਹਾ ਬੀਜੇਪੀ ਕਿ ਇਸ ਵਾਰ ਮੋਦੀ ਸਰਕਾਰ 400 ਪਾਰ।
ਉਹ ਤੇ 500 ਪਾਰ ਵੀ ਕਹਿ ਸਕਦੇ ਆ। ਹਰ ਸਰਕਾਰ ਆਪਣੇ ਕੈਂਡੀਡੇਟ ਨੂੰ ਕਹਿੰਦੀ ਹੈ ਵੀ ਅਸੀਂ ਜਿੱਤਣਾ ਹੀ ਜਿੱਤਣਾ। ਇੱਥੇ ਕਾਂਗਰਸ ਵੀ ਕਹਿੰਦੀ ਅਸੀਂ ਜਿੱਤਣਾ ਜਿੱਤਣਾ, ਉਹ ਤਾਂ 600 ਪਾਰ ਵੀ ਕਹਿਣ, ਉਹਨਾਂ ਨੇ ਕਹਿਣਾ ਹੀ ਕਹਿਣਾ। ਔਰ ਉਹਦੀ ਹੁਣ ਜਿਹੜੇ ਵੀ ਲੋਕ ਸੋਚਦੇ ਜੇ ਕੋਈ 400 ਪਾਰ 500 ਪਾਰ ਜੋ ਵੀ ਕਹਿੰਦਾ, ਉਹ ਜੁਮਲਾ ਹੈ, ਬਸ ਝੂਠ ਹੈ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਕਿਵੇਂ ਕੰਮ ਕਰ ਰਹੀ, ਕਿ ਬਦਲਾਅ ਆਇਆ ਪੰਜਾਬ ਦੇ ਵਿੱਚ?
ਹਾਂ, ਜਦੋਂ ਪਹਿਲਾਂ ਪਹਿਲਾਂ ਅਕਾਲੀ ਰਹੇ ਇੱਥੇ ਗੌਰਮੈਂਟ ਰਹੀ ਹੈ, ਫਿਰ ਕਾਂਗਰਸ ਗੌਰਮੈਂਟ ਵੀ ਰਹੀ ਹੈ। ਇੱਕ ਵਾਰੀ ਅਕਾਲੀ ਆ ਜਾਂਦੇ ਸੀ, ਇੱਕ ਵਾਰੀ ਕਾਂਗਰਸ ਆ ਜਾਂਦੀ ਸੀਗੀ। ਉਹ ਲੋਕ ਸਮਝਦੇ ਸੀਗੇ ਵੀ ਇਹ ਕਿਹੜਾ ਕੀ ਕਹਿੰਦੇ ਫਰੈਂਡਲੀ ਮੈਚ ਖੇਡ ਰਹੇ ਆ। ਲੋਕਾਂ ਨੇ ਸੋਚਿਆ ਵੀ ਹੁਣ ਥਰਡ ਫਰੰਟ ਕੋਈ ਲੱਭੋ, ਇਹ ਦੋਨਾਂ ਨੇ ਕੁਛ ਨਹੀਂ ਕੀਤਾ। ਉਹਨਾਂ ਨੇ ਥਰਡ ਫਰੰਟ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਇਸ ਕਰਕੇ ਇਹ ਮਤਲਬ ਉਹਨੂੰ ਜਿਤਾਇਆ, ਕਿਉਂਕਿ ਪਹਿਲੀ ਵਾਰੀ ਆਮ ਆਦਮੀ ਘੱਟ ਸੀਟਾਂ ਸੀ। ਜਦੋਂ ਨੈਕਸਟ ਟਾਈਮ ਜਦੋਂ ਲੋਕਾਂ ਦੀ ਸੋਚ ਚੇਂਜ ਹੋਈ, ਉਹ ਤਾਂ 92 ਤੇ ਚਲੇ ਗਏ। ਉਹ ਬਹੁਤ ਜ਼ਿਆਦਾ ਮਤਲਬ ਕਹਿੰਦਾ ਵੀ ਝਾੜੂ ਹੀ ਫੇਰਤਾ ਉਹਨਾਂ ਨੇ।
ਸੁਸ਼ੀਲ ਕੁਮਾਰ ਰਿੰਕੂ ਨੇ ਪਹਿਲਾਂ ਕਾਂਗਰਸ ਛੱਡੀ, ਆਮ ਆਦਮੀ ਜੁਆਇਨ ਕੀਤੀ, ਆਮ ਆਦਮੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ। ਕਿਵੇਂ ਦੇਖਦੇ ਹੋ ਕਿ ਜਨਤਾ ਨੂੰ ਇੱਕ ਝਟਕਾ ਲੱਗਾ, ਕਿਵੇਂ ਦੇਖਦੇ ਹੋ ਸਾਰਾ?
ਜਨਤਾ ਨੂੰ ਬਹੁਤ ਵੱਡਾ ਝਟਕਾ ਲੱਗਾ। ਮੈਂ ਇਹ ਤਾਂ ਚਲੋ ਲੱਗਾ ਹੀ ਹੈ, ਲੋਕ ਕਹਿੰਦੇ ਆ। ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਉਹ ਇਹ ਆ ਕਿ ਉਹਨੇ ਰੱਬ ਨੂੰ ਵੀ ਨਹੀਂ, ਉਹ ਰੱਬ ਨੂੰ ਵੀ ਭੁੱਲ ਗਿਆ। ਜਦੋਂ ਉਹ ਐਮਐਲਏ ਦੀ ਸੀਟ ਜਿਹੜਾ ਹਰਿਆ, ਜਦੋਂ ਐਮਐਲਏ ਦੀ ਸੀਟ, ਉਦੋਂ ਉਹ ਤੋਂ ਬਾਅਦ ਰੱਬ ਕਹਿੰਦਾ ਤੂੰ ਇੱਥੇ ਬੈਠਾ ਹਰਿਆ ਕੀ ਕਰਦਾ, ਤੇ ਚੱਲ ਤੈਨੂੰ ਉਦੋਂ ਤੱਕ ਲੋਕ ਸਭਾ ਦਾ ਇਲੈਕਸ਼ਨ ਲੜ, ਤੈਨੂੰ ਮੈਂ ਉਹ ਜਿਤਾਉਂਦਾ। ਉਹ ਪਰਮਾਤਮਾ ਨੇ, ਵਾਹਿਗੁਰੂ ਨੇ ਉਹਨੂੰ ਜਿਤਾਇਆ, ਲੋਕਾਂ ਨੇ ਜਿਤਾਇਆ, ਵਾਹਿਗੁਰੂ ਨੇ ਉਹਨੂੰ ਦਿੱਤਾ, ਉਹਨੂੰ ਲੈ ਕੇ ਆਇਆ ਇੱਥੇ ਵੀ ਤੂੰ ਜਿੱਤ ਤੇ ਐਮਪੀ ਲੋਕ ਸਭਾ ਜਾ ਕੇ ਬੋਲ। ਪਰ ਉਹਨੇ ਲੋਕਾਂ ਨਾਲ ਧੋਖਾ ਕੀਤਾ, ਗੌਰਮੈਂਟ ਨਾਲ ਧੋਖਾ ਨਹੀਂ ਕੀਤਾ ਜਾਂ ਕਿਸੇ ਨਾਲ ਧੋਖਾ ਨਹੀਂ ਕੀਤਾ, ਆਮ ਆਦਮੀ ਪਬਲਿਕ ਨਾਲ ਧੋਖਾ ਕੀਤਾ ਉਹਨੇ ਤੇ ਉਹਦਾ ਚਲਾ ਗਿਆ। ਔਰ ਇਸ ਵਾਰੀ ਉਹਨਾਂ ਨੇ ਲੋਕੀ ਉਹਨੂੰ ਸਬਕ ਸਿਖਾਉਣਗੇ।
ਬੀਜੇਪੀ ਜੁਆਇਨ ਕੀਤੀ ਉਹਨਾਂ ਨੂੰ, ਲੱਗਦਾ ਨਹੀਂ ਕਿ ਨਰਿੰਦਰ ਮੋਦੀ ਤੋਂ ਡਰ ਲੱਗ ਰਹੀ, ਸ਼ਾਇਦ ਸਾਡੇ ਜਿਹੜੇ ਉਹ ਘੁਟਾਲੇ ਵਗੈਰਾ ਕੀਤੇ ਉਹਨਾਂ ਤੋਂ ਡਰ ਕੇ ਬੀਜੇਪੀ ਜੁਆਇਨ ਕਰ ਲਈ?
ਕਿੰਨਾ ਕੁ ਚਿਰ ਚੱਲੇਗੀ ਇਹ ਗੱਲ? ਲੋਕ ਡਰਦੇ ਨੇ, ਠੀਕ ਹੈ, ਜਦੋਂ ਲੋਕਾਂ ਨੇ ਕਈਆਂ ਨੇ ਘੁਟਾਲੇ ਕੀਤੇ, ਗਲਤ ਕੰਮ ਕੀਤਾ, ਉਹੀ ਡਰੇਗਾ। ਜਿਹਨੇ ਸਹੀ ਕੰਮ ਕੀਤਾ, ਇਮਾਨਦਾਰ ਹੈ, ਉਹ ਨਹੀਂ ਡਰਨਗੇ। ਉਹ ਹਾਂ, ਉਹਨੂੰ ਡਰਾ ਕੇ ਵੀ ਤੇਰੇ ਉਹਦੀਆਂ ਕਮਜ਼ੋਰੀਆਂ ਪਤਾ ਲੱਭਦੇ ਆ, ਉਹ ਕਿ ਤੇਰੇ ਕੋਲ ਆਹ ਤਾਂ ਚੱਲਣ ਤੇਰੇ ਨਾਲ ਤਾਂ ਈਡੀ ਪਾਉਣ ਲੱਗੇ, ਉਹ ਚੁੱਪ ਕਰਕੇ ਉਦੋਂ ਚੱਲਦਾ, ਉਹਦੀ ਮਸ਼ੀਨ ਵਿੱਚ ਵੜ ਜਾਂਦਾ, ਉਹਦੇ ਨਾਲ ਹੀ ਸਾਫ਼ ਹੋ ਕੇ ਬਾਹਰ ਦਾ ਹੋ ਜਾਂਦਾ।
ਕਿਵੇਂ ਦੇਖਦੇ ਹੋ, ਜਲੰਧਰ ਇੱਕ ਹੌਟ ਸੀਟ ਮੰਨਿਆ ਜਾ ਰਿਹਾ ਵਾ, ਕਿਵੇਂ ਦੇਖਦੇ ਹੋ ਜਲੰਧਰ ਦਾ ਮਾਹੌਲ ਇਸ ਟਾਈਮ ਕੀ ਚੱਲ ਰਿਹਾ?
ਜਦੋਂ ਮਾਹੌਲ ਇਸ ਟਾਈਮ ਬਹੁਤ ਹੀ ਮਤਲਬ ਜਿਹੜਾ ਹੈਗਾ ਮੁਕਾਬਲਾ ਹੈਗਾ, ਉਹ ਜਿਹੜਾ ਮੁਕਾਬਲਾ ਹੈਗਾ ਉਹ ਹੈਗਾ ਚੰਨੀ ਔਰ ਟੀਨੂ ਦੇ ਵਿੱਚ, ਬਾਕੀ ਸਾਰੇ ਥੱਲੇ ਹੈਗੇ।
ਤੇ ਕੱਲ ਕੇਪੀ ਸਾਹਿਬ ਵੱਲੋਂ ਵੀ ਜਿਹੜੀ ਆ ਉਹ ਅਕਾਲੀ ਦਲ ਜੁਆਇਨ ਕਰ ਲਈ ਹੈ, ਕਿਵੇਂ ਦੇਖਦੇ ਹੋ ਸਾਰਾ?
ਉਹ ਤਾਂ ਉਹਨਾਂ ਦੇ ਆਪਣੇ ਵਿਚਾਰ ਹੈ, ਉਹਨਾਂ ਨੇ ਜੁਆਇਨ ਕੀਤੇ, ਉਹਨਾਂ ਕੁਝ ਸੋਚ ਕੇ ਕੀਤਾ ਹੋਵੇਗੀ, ਕਿਉਂਕਿ ਕਾਂਗਰਸ ਸੀ ਪਹਿਲਾਂ, ਕਾਂਗਰਸ ਸੀਗੇ, ਹੁਣ ਅਸੀਂ ਆਪ ਦੇ ਵਿੱਚ ਹੈਗੇ ਹਾਂ। ਪਰ ਕਾਂਗਰਸ ਨਾਲ ਅਸੀਂ ਕੇਪੀ ਸਾਹਿਬ ਨਾਲ ਸਾਡੇ ਬਹੁਤ ਰਿਲੇਸ਼ਨ ਹੈ, ਤੇ ਇਹ ਨਹੀਂ ਵੀ ਅਸੀਂ ਵੀ ਕੇਪੀ ਦੇ ਨਾਲ ਜੇ ਕੇਪੀ ਸਾਹਿਬ ਉੱਧਰ ਚਲੇ ਗਏ ਤਾਂ ਅਸੀਂ ਵੀ ਉਹਨਾਂ ਨਾਲ ਚਲੇ ਜਾਵਾਂਗੇ, ਤੇ ਉਹ ਜ਼ਰੂਰੀ ਨਹੀਂ ਹੈ।
ਤੇ ਤੁਹਾਡਾ ਕਹਿਣ ਦਾ ਮਤਲਬ ਪਵਨ ਕੁਮਾਰ ਟੀਨੂ ਤੇ ਚੰਨੀ ਸਾਹਿਬ ਦੇ ਵਿੱਚ ਜਿਹੜੀ ਇਹ ਮੁਕਾਬਲਾ ਹੋਏਗਾ?
ਹਾਂ, ਬਿਲਕੁਲ, ਉਹਨਾਂ ਦੇ ਵਿੱਚ ਮੁਕਾਬਲਾ ਟੁੱਟ ਮਤਲਬ ਫਸਵਾਂ ਮੁਕਾਬਲਾ ਹੋਏਗਾ।
ਆਮ ਜਨਤਾ ਦਾ ਵੀ ਇਹੀ ਕਹਿਣਾ ਵਾ ਕਿ ਜਲੰਧਰ ਦੇ ਵਿੱਚ ਜਿਹੜਾ ਮੁਕਾਬਲਾ ਵਾ ਪਵਨ ਕੁਮਾਰ ਟੀਨੂ ਤੇ ਐਕਸ ਸੀਐਮ ਜਿਹੜੇ ਆ ਚਰਨਜੀਤ ਚੰਨੀ ਦੇ ਵਿੱਚ ਜਿਹੜਾ ਫਸਵਾਂ ਮੁਕਾਬਲਾ ਹੋ ਸਕਦਾ ਵਾ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਆ ਦੁਬਾਰਾ ਇੰਡੀਆ ਦੇ ਵਿੱਚ, ਕਿਹਦੀ ਸਰਕਾਰ ਬਣੇਗੀ, rahul gandhi ਜਾਂ ਮੋਦੀ?
ਹਾਲੇ ਕੁਝ ਨਹੀਂ ਕਿਹਾ ਜਾ ਸਕਦਾ ਕਿਹਦੀ ਸਰਕਾਰ ਬਣੇਗੀ। ਇਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਜ਼ਿਆਦਾਤਰ ਦਲ ਬਦਲੇ ਜਾ ਰਹੇ ਆ ਨੇਤਾਵਾਂ ਵੱਲੋਂ। ਇਹ ਸਥਿਤੀ ਜਿਹੜੀ ਹੈ ਕੋਈ ਅਗਲੇ ਮਹੀਨੇ 10 ਤਰੀਕ ਤੋਂ ਬਾਅਦ ਸਪਸ਼ਟ ਹੋਏਗੀ। ਹਾਂਜੀ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਾਰਗੁਜ਼ਾਰੀ?
ਕਾਰਗੁਜ਼ਾਰੀ ਬਾਕੀਆਂ ਸਰਕਾਰਾਂ ਨਾਲੋਂ ਵਧੀਆ ਗੁਜ਼ਰ ਰਹੀ ਹੈ, ਠੀਕ ਹੈ ਜੀ। ਤੇ ਮੈਂ ਆਪਣੇ ਏਰੀਆ ਦੀ ਗੱਲ ਕਰਾਂ ਤੇ ਮੇਰੇ ਏਰੀਆ ਦੇ ਵਿੱਚ ਕਾਫੀ ਅੱਛੇ ਕੰਮ ਹੋ ਰਹੇ ਨੇ, ਸੀਵਰੇਜ ਦਾ, ਪਾਣੀ ਦਾ, ਤੇ ਪੂਰੀ ਜਿਹੜੇ ਕਾਰਪੋਰੇਸ਼ਨ ਦੇ ਅਫਸਰ ਹੈਗੇ ਨੇ ਪੂਰੀ ਪੇਨ ਲੈ ਕੇ ਕੰਮ ਕਰ ਰਹੇ ਨੇ।
ਗੜੇ ਵਾਲਾ ਰੋਡ ਸਾਰਾ ਖਰਾਬ ਆ, ਤੁਸੀਂ ਕਹਿ ਰਹੇ ਕਿ ਕੰਮ ਹੋਏ ਆ, ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਕਿਵੇਂ ਦੇਖਦੇ ਹੋ? ਸਾਰਾ ਰੋਡ ਖਰਾਬ ਆ, ਲੋਕ ਬਹੁਤ ਪਰੇਸ਼ਾਨ ਆ।
ਇੱਕ ਨਾ ਕੋਈ ਵਾਟਰ ਯੋਜਨਾ, ਪਾਣੀ ਦੀ ਯੋਜਨਾ ਹੈਗੀ ਹੈ, ਜਿਹੜਾ ਕਿ ਦਰਿਆਵਾਂ ਦਾ ਪਾਣੀ ਸਾਫ਼ ਕਰਕੇ ਲਿਆਂਦਾ ਜਾਏਗਾ। ਉਹਦੇ ਕਰਕੇ ਸੜਕਾਂ ਪੁੱਟੀਆਂ ਗਈਆਂ ਸੀ ਤੇ ਉਹਦੀ ਮੇਰਾ ਖਿਆਲ ਸਟਾਰਟ ਹੋ ਗਿਆ ਕੰਮ ਹੋਣਾ ਸ਼ੁਰੂ, ਪ੍ਰੋਪਰ ਉਹਦੀ ਜਿਹੜੀ ਹੈ ਬੇਸ ਬਣਨਾ ਸ਼ੁਰੂ ਹੋ ਗਿਆ ਦਾ, ਤੇ ਮੇਰਾ ਖਿਆਲ ਉਮੀਦ ਹੈ ਕਿ ਇਹ ਇਲੈਕਸ਼ਨਾਂ ਦੌਰਾਨ ਹੀ ਸੜਕ ਬਣ ਜਾਏਗੀ।
ਸੁਸ਼ੀਲ ਕੁਮਾਰ ਰਿੰਕੂ ਨੇ ਕਾਂਗਰਸ ਛੱਡੀ, ਆਮ ਆਦਮੀ ਜੁਆਇਨ ਕੀਤੀ। ਆਮ ਆਦਮੀ ਛੱਡ ਕੇ BJP ਦੇ ਵਿੱਚ ਚਲੇ ਗਏ, ਕਿਵੇਂ ਦੇਖਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਵਾ, ਕਿਵੇਂ ਦੇਖਦੇ ਹੋ ਸਾਰਾ?
ਦੇਖੋ ਜੀ, ਹਰੇਕ ਕੈਂਡੀਡੇਟ ਦਾ ਆਪਣਾ ਰਸੂਖ ਹੈ, ਉਹ ਆਪਣੇ ਹਿਸਾਬ ਨਾਲ ਇਲੈਕਸ਼ਨ ਲੜਦਾ ਹੈ। ਪਹਿਲਾਂ ਰਿੰਕੂ ਜੀ ਆਮ ਆਦਮੀ ਪਾਰਟੀ 'ਚ ਆਏ ਸੀ, ਉਹਦੇ ਬਾਅਦ ਉਹਨਾਂ ਨੇ ਚੇਂਜ ਕਰਕੇ BJP ਚਲੇ ਗਏ ਨੇ ਤੇ ਧੱਕਾ ਤੇ ਥੋੜ੍ਹਾ ਲੱਗਾ ਕਿ ਆਮ ਆਦਮੀ ਪਾਰਟੀ ਦੇ ਹਰੇਕ ਵਰਕਰ ਨੇ ਉਹਦੀ ਸਪੋਰਟ ਕੀਤੀ, ਕੋਨੇ-ਕੋਨੇ ਤੋਂ ਆਣ ਕੇ MLA ਨੇ ਉਹਦਾ ਪ੍ਰਚਾਰ ਕੀਤਾ। ਸ਼ਾਇਦ ਉਹਨਾਂ ਦੀ ਕੋਈ ਮਜਬੂਰੀ ਹੋਏ ਜਾਣ ਦੀ।
ਕਿ ਇਹਨਾਂ ਨੂੰ ਡਰ ਤਾਂ ਨਹੀਂ ਸਤਾ ਰਿਹਾ ਜਿਹੜੇ ਕੰਮ ਜਿਹੜੇ ਕੀਤੇ ਹੋਏ, ਸ਼ਾਇਦ ਈਡੀ ਦਾ ਡਰ ਹੋਵੇ ਜਾਂ ਨਰਿੰਦਰ ਮੋਦੀ ਦੇ ਡਰ ਤੋਂ BJP join ਕਰ ਲਈ ਇਹਨਾਂ ਨੇ?
ਦੇਖੋ, ਆਮ ਤੌਰ ਤੇ ਕਹਾਵਤ ਇਹ ਹੈਗੀ ਹੈ ਕਿ BJP ਇੱਕ ਵਾਸ਼ਿੰਗ ਮਸ਼ੀਨ ਹੈ ਠੀਕ ਹੈ, ਉਧਰ ਜਾਂਦਾ ਬੰਦਾ ਸਾਫ ਸੁਥਰਾ, ਜਸਟ ਲਾਈਕ ਟਾਈਡ ਹੈ ਤੋ ਵਾਈਟ ਹੈ, ਵਾਈਟ ਹੈ ਤੋ ਟਾਈਡ ਹੈ, ਤੇ ਕੁਝ ਵੀ ਕਿਹਾ ਜਾ ਸਕਦਾ ਹੈ।
ਜੀ, ਜਲੰਧਰ ਜਿਹੜੀ ਹੌਟ ਸੀਟ ਮੰਨਿਆ ਜਾ ਰਿਹਾ ਵਾ, ਕੀ ਕਿਵੇਂ ਦਾ ਮਾਹੌਲ ਲੱਗ ਰਿਹਾ ਜਲੰਧਰ ਦੇ ਵਿੱਚ, ਕੌਣ ਬਾਜੀ ਮਾਰ ਸਕਦਾ ਇਸ ਟਾਈਮ?
ਦੇਖੋ ਜੀ, ਹਰੇਕ ਪਾਰਟੀ ਦਾ ਬੰਦਾ ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾ ਕੇ ਬੈਠਾ ਦਾ ਠੀਕ ਹੈ ਜੀ।
ਜੀ,
ਤੇ ਇਹ ਵੀ ਸਥਿਤੀ ਜਿਹੜੀ ਹੈ ਅਗਲੇ ਮਹੀਨੇ 10 ਤਰੀਕ ਤੋਂ ਬਾਅਦ ਹੀ ਸਪਸ਼ਟ ਹੋਏਗੀ। ਹਾਲੇ ਹੋਰ ਬੰਦਿਆਂ ਨੇ ਦਲ ਬਦਲਨੇ, ਇੱਧਰ ਉੱਧਰ ਜਾਣਾ ਤੇ ਦੇਖੋ, ਜਿੱਦਾਂ ਤਜਿੰਦਰ ਬਿੱਟੂ ਜੀ ਗਏ ਨੇ ਤੇ ਉਹ ਕਹਿੰਦੇ ਕਿ ਉਹਨਾਂ ਦੇ ਕਰੀਬੀ ਵੀ ਜਾਣਗੇ, ਕਰਮਜੀਤ ਮੈਡਮ ਵੀ ਗਏ ਆ, ਉਹਨਾਂ ਦੇ ਕਰੀਬੀ ਵੀ ਜਾਣਗੇ, ਮਹਿੰਦਰ ਸਿੰਘ ਕੇਪੀ ਜੀ ਆਪਣੇ ਇੱਧਰ ਆ ਗਏ ਨੇ, ਅਕਾਲੀ ਦਲ ਵਾਲਾ ਆ ਗਏ ਨੇ।
ਜੀ।
ਹੁਣ ਦੇਖੋ ਕਿ ਇਹ ਇਲੈਕਸ਼ਨ ਦੀ ਕਰਵਟ ਕਿਸ ਕਦਰ ਬੈਠਦੀ ਹੈ ਜੀ, ਇਹ ਲੋਕਾਂ ਦੇ ਡਿਪੈਂਡ ਹੈ ਔਰ ਲੋਕਾਂ ਦੀ ਹੀ ਸੂਝ-ਬੂਝ ਨਾਲ ਇਹ ਉਮੀਦਵਾਰ ਜਿੱਤਣਾ ਜੀ। ਇੱਥੋਂ ਜਲੰਧਰ ਦੇ ਲੋਕੀ ਬਹੁਤ ਸਿਆਣੇ ਨੇ ਔਰ ਉਹਨਾਂ ਨੇ ਕੱਲੀ ਕੱਲੀ ਚੀਜ਼ ਨਾਪ ਤੋਲ ਕੇ ਦੇਖਣੀ ਹੈ ਔਰ ਪਹਿਲਾਂ ਵੀ ਦੇਖਦੇ ਆਏ ਨੇ।
ਇਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਹਜੇ ਤੱਕ ਕੁਝ ਪਤਾ ਨਹੀਂ ਕਿਸ ਦੀ ਸਰਕਾਰ ਜਿਹੜੀ ਬਣੇਗੀ। ਭਾਜੀ ਖੜੇ ਨੇ, ਭਾਈ ਦੇ ਨਾਲ ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਨੇ, ਕਿਹਦੀ ਸਰਕਾਰ ਬਣ ਸਕਦੀ ਇਸ ਵਾਰ?
ਸਰ, ਸਭ ਤੋਂ ਪਹਿਲੇ ਤਾਂ Tehlka TV ਵਾਲਿਆਂ ਦਾ ਮੈਂ ਧੰਨਵਾਦ ਕਰਦਾ ਵਾਂ, ਜਿਹੜੇ ਲੋਕਾਂ ਦੇ ਵਿੱਚ ਵਿਚਰ ਰਹੇ ਆ ਔਰ ਲੋਕਾਂ ਦੀ ਜਿਹੜੀ ਆ ਨਬਜ਼ ਨੂੰ ਪਹਿਚਾਣ ਰਹੇ ਆ ਕਿ ਲੋਕਾਂ ਦੀ ਜਿਹੜੀ ਆ ਨਬਜ਼ ਉਹ ਕੀ ਇਸ ਟਾਈਮ ਟਟੋਲ ਰਹੇ ਆ, ਕਿ ਲੋਕ ਕੀ ਕਹਿ ਰਹੇ ਆ। ਬਹੁਤ ਧੰਨਵਾਦੀ ਆ ਤੁਹਾਡਾ ਜੀ, ਤੁਹਾਡੇ ਚੈਨਲ ਦਾ। ਹਾਂਜੀ ਸਰ।
ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਆ ਰਹੇ ਦੁਬਾਰਾ, ਕਿਹਦੀ ਸਰਕਾਰ ਜਿਹੜੀ ਭਾਰਤ ਜਾਂ ਇੰਡੀਆ ਦੇ ਵਿੱਚ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ rahul gandhi?
ਸਰ ਦੇਖੋ, ਜੇ ਆਪਾਂ ਗੱਲ ਕਰੀਏ ਸਰਕਾਰ ਦੀ ਤੇ ਇਸ ਸਮੇਂ ਜਿਹੜਾ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਹੈ ਔਰ ਤੁਸੀਂ ਸੁਣਿਆ ਹੋਣਾ ਪੇਪਰ ਲੀਕ ਦਾ ਮਾਮਲਾ ਜਿਹੜਾ, ਤੋ ਇਹ ਚੀਜ਼ਾਂ ਜਿਹੜੀਆਂ ਚਾਹੇ ਮਹਿੰਗਾਈ ਲੈ ਲਓ, ਚਾਹੇ ਕਰਪਸ਼ਨ ਲੈ ਲਓ, ਮਤਲਬ ਹੱਦ ਤੋਂ ਜ਼ਿਆਦਾ ਮਤਲਬ ਇਸ ਟਾਈਮ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਮੈਨੂੰ ਲੱਗਦਾ ਨਹੀਂ ਇਸ ਵਾਰੀ ਕਿ ਲੋਕ ਜਿਹੜੇ ਆ, ਜਿਹੜੀ ਮੌਜੂਦਾ ਸਰਕਾਰ ਨਰਿੰਦਰ ਭਾਈ ਮੋਦੀ ਦੀ ਸਰਕਾਰ ਹੈ, ਉਹਦੇ ਤੋਂ ਲੋਕ ਸੰਤੁਸ਼ਟ ਨੇ।
ਇਹਨਾਂ ਵੱਲੋਂ ਤਾਂ ਨਾਰਾ ਤੇ ਇੱਕ ਲਗਾਇਆ ਜਾ ਰਿਹਾ ਇਸ ਵਾਰ 400 ਪਾਰ, ਕਿਵੇਂ ਦੇਖਦੇ ਹੋ?
ਸਰ ਦੇਖੋ, ਵੋਟਾਂ ਲੋਕਾਂ ਨੇ ਪਾਣੀਆਂ, ਸੀਟਾਂ ਜਿਹੜੀਆਂ ਲੋਕਾਂ ਨੇ ਜਿਤਾਉਣੀਆਂ, ਕਿਉਂਕਿ ਵੋਟਰ ਜਿਹੜਾ ਉਹ ਵੋਟ ਪਾ ਕੇ ਹੀ ਸਰਕਾਰ ਚੁਣਦਾ। ਤੋ ਇਹ ਕਿੱਦਾਂ ਜਾਣ ਗਏ ਆ ਕਿ 400 ਜਿਹੜੀ ਇਹ ਪਹਿਲੇ ਹੀ ਪਾਰ ਕਰ ਗਏ ਆ? ਇਹਨਾਂ ਨੂੰ ਜਾਂ ਤੇ ਕੋਈ ਲੱਗਦਾ ਕੋਈ ਪੰਡਤ ਨੇ ਭਵਿੱਖਬਾਣੀ ਜਾਣਦੇ ਹੋਣੇ ਆ। ਤੋ ਇਹ ਤਾਂ ਪਹਿਲੇ ਹੀ 400 ਜਿੱਤ ਕੇ ਬਹਿ ਗਿਆ। ਇਹਦਾ ਮਤਲਬ ਕਿ ਇਹਨਾਂ ਦੇ ਅੰਦਰ ਕੋਈ ਨਾ ਕੋਈ ਡਰ, ਕੋਈ ਖੌਫ ਹੈ, ਜਿਸ ਕਰਕੇ ਨਾਅਰਾ ਦੇ ਰਹੇ ਲੋਕਾਂ ਨੂੰ ਬਹਿਲਾ ਰਹੇ ਆ ਵੀ ਅਸੀਂ 400 ਪਾਰ ਕਰ ਲਈਆਂ। ਤੋ ਇਹ 400 400 ਪਾਰ ਇਹਨਾਂ ਨੇ ਕੋਈ ਨਹੀਂ ਕੀਤੀਆਂ। ਮੈਨੂੰ ਨਹੀਂ ਲੱਗਦਾ ਵੀ ਇਸ ਵਾਰ ਇਹ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਦੁਬਾਰਾ ਰਿਪੀਟ ਕਰ ਸਕਣ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਿ ਕਿਵੇਂ ਕੰਮ ਕੀਤਾ, ਬਦਲਾਵ ਲੈ ਕੇ ਆਏ ਕਿ ਨਹੀਂ?
ਦੇਖੋ ਸਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਇੱਕ ਵਧੀਆ ਮੁੱਖ ਮੰਤਰੀ ਨੇ, ਜਿਹੜੇ ਕਿ ਪੰਜਾਬ ਨੂੰ ਗਰਾਊਂਡ ਲੈਵਲ ਤੋਂ ਜਾਣਦੇ ਆ। ਤੋ ਉਹ ਦੇਖੋ 2-2.5 ਸਾਲ ਦੇ ਵਿੱਚ 42,000 ਨੌਕਰੀਆਂ ਉਹਨਾਂ ਨੇ ਦੇ ਦਿੱਤੀਆਂ। ਹਾਂਜੀ, ਬਿਜਲੀ ਦੇ ਬਿੱਲ ਮਾਫ ਕੀਤੇ ਆ, ਮੁਹੱਲਾ ਕਲੀਨਿਕ ਖੋਲ੍ਹੇ ਆ। ਤੋ ਉਸ ਤੋਂ ਬਾਅਦ ਜਿਹੜੀਆਂ ਸਸਤੀਆਂ ਮੈਡੀਸਨ ਨੇ ਉਹ ਲੋਕਾਂ ਨੂੰ ਮੁਹੱਈਆ ਕਰਾਈਆਂ ਜਾ ਰਹੀਆਂ, ਘਰ ਘਰ ਰਾਸ਼ਨ ਆ ਜੀ। ਤੋ ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਜਿਹੜੀ ਹੈ ਬਹੁਤ ਅੱਛੇ ਕੰਮ ਕਰ ਰਹੀ ਹੈ, ਤੋ ਕਾਫੀ ਇਹਨਾਂ ਨੂੰ ਜਿਹੜਾ ਹੈ ਉਹ ਲੋਕ ਜਿਹੜੇ ਆ ਉਹ ਸਪੋਰਟ ਕਰ ਰਹੇ।
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਉਹਨਾਂ ਤੇ ਜਿਹੜਾ ਕੇਸ ਪਾ ਕੇ ਜਿਹੜਾ ਕਰ ਦਿੱਤਾ ਵਾ, ਕਿਵੇਂ ਦੇਖਦੇ ਹੋ ਕਿ ਇਹ ਸਹੀ ਆ ਜਾਂ ਗਲਤ ਆ?
ਸਰ ਦੇਖੋ, ਜਦ ਤੱਕ ਕੋਈ ਸੱਚ ਸਾਹਮਣੇ ਨਹੀਂ ਆਉਂਦਾ ਤਦ ਤੱਕ ਤੇ ਅਸੀਂ ਇਹੀ ਕਵਾਂਗੇ ਕਿ ਉਹਨਾਂ ਦੇ ਨਾਲ ਧੱਕਾ ਹੀ ਕੀਤਾ ਗਿਆ ਵੇ, ਕਿਉਂਕਿ ਉੱਤੋਂ ਇਲੈਕਸ਼ਨ ਆ ਗਿਆ ਤੋ ਈਡੀ CBI ਸਭ ਇਹਨਾਂ ਦੀ ਆਪਣੀ ਹੈ, ਉਹਦਾ ਇਸਤੇਮਾਲ ਕਰ ਰਹੇ ਆ। ਤੋ ਉਹਦਾ ਇਸਤੇਮਾਲ ਕਰਕੇ ਜਿਹੜਾ ਵੀ ਕੋਈ ਉੱਭਰਦਾ ਹੋਇਆ ਚਿਹਰਾ, ਉੱਭਰਦਾ ਹੋਇਆ ਕੋਈ ਇਹਨਾਂ ਦੇ ਓਪੋਜੀਸ਼ਨ ਦੇ ਵਿੱਚ ਆ, ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਆ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਕੋਲ ਕਿਹੜੀ ਵਾਸ਼ਿੰਗ ਮਸ਼ੀਨ ਇਹਨਾਂ ਨੇ ਲੈ ਆਂਦੀ ਆ ਜਿਹਦੇ ਵਿੱਚ ਬਹੁਤ ਵਧੀਆ ਡਿਟਰਜੈਂਟ ਪਾ ਕੇ ਤੇ ਜਿਹੜੇ ਬਾਕੀ ਭ੍ਰਸ਼ਟ ਲੋਕ ਨੇ, ਭ੍ਰਸ਼ਟ ਨੇਤਾ ਨੇ, ਉਹਨਾਂ ਨੂੰ ਲੈ ਕੇ ਤੇ ਆਪਣੀ ਪਾਰਟੀ ਦੇ ਵਿੱਚ ਜਾ ਕੇ ਇਹਨਾਂ ਦੇ ਨਾ ਕੋਈ CBI ਜਿਹੜੀ ਆ ਜਾਂਚ ਕਰਦੀ ਆ, ਨਾ ਕੋਈ ED ਇਹਨਾਂ ਤੇ ਉਹਨਾਂ ਤੇ ਪੈਂਦੀ ਆ, ਤੇ ਉੱਧਰ ਜਾ ਕੇ ਸਾਫ਼ ਹੋ ਜਾਂਦੇ ਆ। ਇੱਧਰ ਉਹਨਾਂ ਨੂੰ ਭ੍ਰਸ਼ਟ ਕਹੀ ਜਾਂਦੇ ਆ, ਉੱਧਰਲੇ ਪਾਸੇ ਜਾ ਕੇ ਉਹ ਸਾਫ਼ ਹੋ ਜਾਂਦੇ ਆ।
ਕਿਵੇਂ ਦੇਖਦੇ ਹੋ ਸੁਸ਼ੀਲ ਕੁਮਾਰ ਰਿੰਕੂ ਬਾਰੇ ਗੱਲ ਕਰਦੇ ਹਾਂ ਕਿ ਪਹਿਲਾਂ ਕਾਂਗਰਸ ਛੱਡੀ, ਆਮ ਆਦਮੀ ਜੁਆਇਨ ਕੀਤੀ, ਆਮ ਆਦਮੀ ਛੱਡ ਕੇ BJP join ਕੀਤੀ। ਲੋਕਾਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਵੋਟਾਂ ਪਾ ਕੇ ਇੱਕ ਆਪਣਾ ਸਿਰ ਦਾ ਤਾਜ ਬਣਾਇਆ ਸੀਗਾ, ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਜਿਹੜੀ BJP join ਕਰ ਲਈ, ਦੁਬਾਰਾ ਟਿਕਟ ਦਿੱਤੀ ਗਈ ਸੀ, ਕਿਵੇਂ ਦੇਖਦੇ ਹੋ ਸਾਰਾ?
ਸਰ ਦੇਖੋ, ਆਮ ਆਦਮੀ ਪਾਰਟੀ ਨੇ ਸੁਸ਼ੀਲ ਰਿੰਕੂ ਜੀ ਨੂੰ ਦੁਬਾਰਾ ਜਿਹੜੀ ਸੀਟ ਸੀ ਉਹ ਦੇ ਦਿੱਤੀ, ਈਵਨ ਕਿ ਗੁਰਦੁਆਰਾ ਸਾਹਿਬ ਜਾ ਕੇ ਉਹ ਮੱਥਾ ਵੀ ਟੇਕ ਕੇ ਆਏ। ਔਰ ਪਤਾ ਨਹੀਂ ਉਹਨਾਂ ਦਾ ਕੀ ਮਜਬੂਰੀ ਹੋਏਗੀ ਕਿ ਜਿਹੜੀ ਉਹ ਜਿੱਤੀ ਜਿਤਾਈ, ਜਿਹੜੀ ਲੋਕਾਂ ਦਾ ਮਾਨ ਸਨਮਾਨ ਜਿਹੜਾ ਲੋਕਾਂ ਨੇ ਉਹਨਾਂ ਨੂੰ ਬਖਸ਼ਿਆ ਸੀ।
ਇਹ ਡਰ ਤਾਂ ਨਹੀਂ ਸੀ ਮੋਦੀ ਸਰਕਾਰ ਦਾ?
ਲੱਗਦਾ ਤਾਂ ਕੁਛ ਇਸ ਤਰ੍ਹਾਂ ਹੀ ਹੈ ਕਿ ਡਰ ਹੀ ਕੋਈ ਹੋਏਗਾ ਤਾਂ ਕਰਕੇ ਹੀ ਉਹਨਾਂ ਨੂੰ ਉਧਰਲੇ ਪਾਸੇ ਜਾਣਾ ਪਿਆ, ਕਿਉਂਕਿ 1-2 ਦਿਨ ਦੇ ਵਿੱਚ ਵਿੱਚ ਹੀ ਉਹਨਾਂ ਨੇ ਜਿਹੜਾ ਇਹ ਉਹ ਡਿਸੀਜਨ ਲੈ ਕੇ ਤੇ ਜਿਹੜੀ ਮਿਲੀ ਹੋਈ ਸੀਟ ਸੀ ਉਹ ਛੱਡ ਕੇ ਉਧਰ ਚਲੇ ਗਏ।
ਤੁਹਾਨੂੰ ਨਹੀਂ ਲੱਗਦਾ ਗਲਤ ਕੀਤਾ ਉਹਨਾਂ ਨੇ ਲੋਕਾਂ ਨੇ?
ਦੇਖੋ, ਇਹ ਤਾਂ ਬਿਲਕੁਲ ਗਲਤ ਹੋਇਆ ਜੀ ਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿਹੜਾ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਤੁਹਾਨੂੰ ਆਪਣਾ ਬਹੁਤ ਮਤਲਬ ਅੱਛੇ ਮਾਰਜਨ ਦੇ ਨਾਲ ਜਿਤਾਇਆ ਤੇ ਆਪਾਂ ਫਿਰ ਲੋਕਾਂ ਦਾ ਵਿਸ਼ਵਾਸ ਹੀ ਤੋੜ ਰਹੇ ਹਾਂ ਨਾ।
ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਹਜੇ ਕੁਝ ਪਤਾ ਨਹੀਂ ਕਿ ਕਿਸ ਦੀ ਸਰਕਾਰ ਜਿਹੜੀ ਬਣੇਗੀ, ਪਰ ਸੁਸ਼ੀਲ ਕੁਮਾਰ ਰਿੰਕੂ ਦਾ ਕਾਫੀ ਗੁੱਸਾ ਲੋਕ ਕਰ ਰਹੇ ਨੇ ਕਿ ਉਹਨਾਂ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਜਿਤਾਇਆ, ਲੋਕਾਂ ਨੇ ਉਹਨਾਂ ਨੂੰ ਆਪਣਾ ਸਿਰ ਦਾ ਤਾਜ ਬਣਾਇਆ, ਉਹਨਾਂ ਨੇ BJP join ਕਰ ਲਈ। ਲੋਕਾਂ ਦਾ ਕਾਫੀ ਜਿਹੜਾ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ ਇਸ ਖਬਰ ਉੱਤੇ? ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।